ਦਰਸ਼ ਮੁਨੀ ਨਾਥਾ, ਕਿ ਤੁਮ ਤ੍ਰਿਕਾਲ ਦਰਸ਼ ਮੁਨੀ ਨਾਥਾ, ਵਿਸ਼ਵ ਬਿਦਰ ਜੁਮ ਤੁਮਰੇ ਹਾਥਾ। ਕਿ ਤੂੰ ਇਹਨਾਂ, ਹੇ ਸਤਿਗੁਰ ਜੀ, ਤੂੰ ਇਹਨਾਂ ਤਿੰਨਾਂ ਲੋਕਾਂ ਦਾ ਜਾਣਕਾਰ ਆ, ਇਹ ਤਿੰਨਾਂ ਕਾਲਾਂ ਦਾ, ਤੂੰ ਲੰਘੇ ਹੋਏ ਸਮੇਂ ਦਾ, ਇਹ ਚੱਲ ਰਹੇ ਸਮੇਂ ਦਾ ਔਰ ਆਉਣ ਵਾਲੇ ਭਵਿੱਖ ਦਾ ਵੀ ਤੂੰ ਜਾਣਕਾਰ ਆ ਮਾਲਿਕ। ਇਹ ਪ੍ਰਭੂ ਸ਼੍ਰੀ ਰਾਮ ਜੀ ਕਹਿੰਦੇ ਨੇ। ਪਰਮਾਤਮਾ ਵਾਲਮੀਕੀ ਮਹਾਰਾਜ ਦੀ ਮਹਿਮਾ ਦੇ ਵਿੱਚ ਕਹਿੰਦੇ ਨੇ, ਗੁਣਗਾਨ ਗਾਉਂਦੇ ਨੇ। ਸ਼੍ਰੀ ਰਾਮਚੰਦਰ ਜੀ ਗੁਣਗਾਨ ਗਾਉਂਦੇ। ਤੇ ਅਸੀਂ ਔਰ ਜਿਸ ਪ੍ਰਭੂ ਸ਼੍ਰੀ ਰਾਮ ਨੂੰ ਪੂਰਾ ਸੰਸਾਰ, ਪੂਰੀ ਦੁਨੀਆ, ਇਹ ਭਾਰਤ ਮੰਨਦਾ, ਔਰ ਜਿਸ ਪ੍ਰਭੂ ਸ਼੍ਰੀ ਰਾਮ ਨੂੰ ਲੈ ਕੇ ਆਉਣ ਵਾਲੇ, ਲੈ ਕੇ ਆਉਣ ਵਾਲੇ, ਸ਼੍ਰੀ ਰਾਮ ਨੂੰ ਪ੍ਰਗਟ ਕਰਨ ਵਾਲੇ, ਇਹ ਪ੍ਰਭੂ ਸ਼੍ਰੀ ਰਾਮ ਨੂੰ ਪ੍ਰਗਟ ਕਰਨ ਵਾਲੇ ਕੌਣ ਸਨ? ਜੇ ਅੱਜ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਗ੍ਰੰਥ, ਪਾਵਨ ਸ਼੍ਰੀ ਜੋਗ ਵਸ਼ਿਸ਼ਟ ਗ੍ਰੰਥ ਔਰ ਪਾਵਨ ਸ਼੍ਰੀ ਰਮਾਇਣ, ਜੇ ਪਾਵਨ ਰਮਾਇਣ ਪਰਮਾਤਮਾ ਵਾਲਮੀਕੀ ਮਹਾਰਾਜ ਨਾ ਲਿਖਦੇ, ਮੇਰੇ ਸਤਿਗੁਰੂ ਜੀ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਜੇ ਪਾਵਨ ਰਮਾਇਣ ਦੀ ਰਚਨਾ ਨਾ ਕਰਦੇ, ਤੇ ਅੱਜ ਪ੍ਰਭੂ ਸ਼੍ਰੀ ਰਾਮਚੰਦਰ ਜੀ ਨਾ ਹੁੰਦੇ, ਉਹਨਾਂ ਦਾ ਇਸ ਦੇਸ਼ ਦੇ ਅੰਦਰ ਇਤਿਹਾਸ ਨਾ ਹੁੰਦਾ। ਇਹ ਪਾਵਨ ਰਮਾਇਣ ਆ ਤੇ ਪ੍ਰਭੂ ਸ਼੍ਰੀ ਰਾਮਚੰਦਰ। ਤੇ ਜੇ ਪ੍ਰਭੂ ਸ਼੍ਰੀ ਰਾਮਚੰਦਰ ਨੂੰ ਪੂਰੀ ਦੁਨੀਆ ਮੰਨਦੀ ਆ, ਤੇ ਉਹਨੂੰ ਪੈਦਾ ਕਰਨ ਵਾਲੇ ਨੂੰ ਕਿਉਂ ਨਹੀਂ? ਕਿਉਂ ਨਹੀਂ ਵਿਸ਼ਵਾਸ ਆਪਣਾ? ਕਿਉਂ ਕਮ ਵਿਸ਼ਵਾਸ ਆ? ਕਿਉਂ ਘੱਟ ਵਿਸ਼ਵਾਸ ਆ? ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਇੱਕ ਭਗਵਾਨ ਨੂੰ ਪੈਦਾ ਕਰਨ ਵਾਲੇ ਨੇ। ਸਤਿਗੁਰੂ ਵਾਲਮੀਕ ਮਹਾਰਾਜ ਜੀ ਇੱਕ ਪ੍ਰਭੂ ਸ਼੍ਰੀ ਰਾਮ ਨੂੰ ਪ੍ਰਗਟ ਕਰਨ ਵਾਲੇ ਨੇ। ਤੇ ਉਹ ਤਾਂ ਆਦ ਸ਼ਕਤੀ, ਆਦ ਸ਼ਕਤੀ। ਹੋ ਸਕਦਾ ਪ੍ਰਚਾਰ ਦੇ ਵਿੱਚ ਕਮੀ ਰਹੀ ਹੋਵੇ, ਕਿਉਂਕਿ ਪ੍ਰਭੂ ਸ਼੍ਰੀ ਰਾਮ ਦੇ ਪੈਰੋਕਾਰ ਹਰ ਸਮੇਂ ਪ੍ਰਚਾਰ ਕਰਦੇ ਆ। ਮੰਦਰਾਂ ਦੇ ਵਿੱਚ ਘੰਟੀਆਂ ਵੱਜਦੀਆਂ, ਟੱਲ ਵੱਜਦੇ ਆ। ਅੰਮ੍ਰਿਤ ਵੇਲੇ ਤੋਂ ਲੈ ਕੇ ਪ੍ਰਭੂ ਸ਼੍ਰੀ ਰਾਮ ਨੂੰ ਪੂਜਿਆ ਜਾਂਦਾ, ਸਿਮਰਿਆ ਜਾਂਦਾ, ਟੱਲੀਆਂ ਵੱਜਦੀਆਂ, ਉਹਦੇ ਨਾਮ ਦੇ ਵਿੱਚ, ਮਹਿਮਾ ਦੇ ਵਿੱਚ ਗਾਇਆ ਜਾਂਦਾ ਵਾ। ਤੇ ਜਿਸ ਅਕਾਲ ਪੁਰਖ ਨੇ, ਜਿਸ ਸ਼ਕਤੀ ਨੇ ਪ੍ਰਭੂ ਸ਼੍ਰੀ ਰਾਮ ਨੂੰ ਪੈਦਾ ਕੀਤਾ, ਉਹਦੇ ਬ੍ਰਹਮਾਲਿਆ ਦੇ ਵਿੱਚ ਉਹਦੇ ਪੈਰੋਕਾਰ।